ਸੋ ਇਹ ਕੰਨ ਸਾਡੇ ਬਹੁਤ ਹੀ ਸਤਿਕਾਰਯੋਗ ਸਪੀਕਰ ਸਾਹਿਬ ਅਲਤਾ ਸਲਵਾ ਜੀ ਕੋ ਮੈਂ ਜਾ ਕੇ ਇੱਕ ਪੋਪੂਲੇਸ਼ਨ ਕੰਟਰੋਲ ਬਿਲ 2025 ਜਿਹੜਾ ਇੱਕ ਪ੍ਰਾਈਵੇਟ ਮੈਂਬਰ ਬੀ ਉਹਨਾਂ ਨੂੰ ਗੁਜ਼ਾਰਿਸ਼ ਕੀਤੀ ਹੈਗੀ ਹੈ ਕਿ ਉਹਦੇ ਦੇ ਵਿੱਚ ਕੋਪ ਕੀਤੀ ਜਾਵੇ ਤੇ ਆਉਣ ਵਾਲਾ ਜਿਹੜਾ ਸੱਤਰ ਹੈਗਾ ਉਹਦੇ ਵਿੱਚ ਉਹ ਪੇਸ਼ ਕੀਤਾ ਜਾਵੇ ਉਹਦੇ ਵਿੱਚ ਜਿਹੜਾ ਮੂਲ ਮੋਟਿਵ ਹੈ ਦੇਮਗਰ ਕਿ ਅਜ ਅਗਰ ਤੁਸੀਂ ਹਿੰਦੁਸਤਾਨ ਦੀ ਪੂਰੀ ਧਰਤੀ ਦੇਖੋ ਤੇ ਪੂਰੇ ਦੁਨੀਆ ਦੇ ਖੇਤਰਫਲ ਦੇ ਵਿੱਚ ਉਹ 2.3% ਦੇ ਲਗਭਗ ਹੈਗਾ। ਵੇਰ ਐਸ 17% ਤੋਂ ਵੱਧ ਦੁਨੀਆ ਦੀ ਜਿਹੜੀ ਕੁੱਲ ਆਬਾਦੀ ਹੈਗੀ ਹੈ ਉਹ ਹਿੰਦੁਸਤਾਨ ਦੀ ਵਸਨੀਕ ਹੈਗੀ ਹੈ। ਤੇ ਜਦੋਂ ਓਵਰ ਪੋਪੂਲੇਸ਼ਨ ਹੁੰਦੀ ਹੈ ਤੇ ਮੂਲ ਤੌਰ ਦੇ ਉੱਤੇ ਉਹ ਸਾਰਾ ਜਿਹੜਾ ਸਾਡੇ ਰਿਸੋਰਸਸ ਹੈ ਉਹ ਸਟ੍ਰੈਚ ਹੋ ਜਾਂਦੀ ਹੈ। ਅੱਜ ਅਗਰ ਆਪਾਂ ਉਹਦਾ ਇੱਕ ਉਦਾਹਰਣ ਲਈਏ। ਅੱਜ ਜਿਹੜੀ ਆਮ ਜਨਤਾ ਹੈਗੀ ਹੈ ਉਸ ਤੋਂ ਜ਼ਿਆਦਾ ਮੋਟਲਾ ਜਿਹੜੀ ਉਹਨਾਂ ਨੂੰ ਜ਼ਰੂਰਤ ਹੈਗੀ ਹੈ ਉਹ এডੂਕੇਸ਼ਨ ਦੀਆਂ ਹੈਲਥ케ਅਰ ਦੀ ਤੇ ਕ੍ਰਾਈਂ ਦੀ ਹੈ ਤੇ ਇਹ ਤਿੰਨੋਂ ਜਿਹੜੀਆਂ ਹੈਗੀ ਹੈ ਇਹ ਕੋਰਿਲੇਟ ਡਾਇਰੈਕਟਲੀ ਕਰਦੀ ਹੈਗੀ ਹੈ ਉਹ ਪੋਪੂਲੇਸ਼ਨ ਦੇ ਨਾਲ ਤੁਸੀਂ ਅੱਜ ਅਗਰ ਐਗਜ਼ਾਮਪਲ ਲਓ ਕਿ ਜਿੱਥੇ ਵੀ ਪੋਪੂਲੇਸ਼ਨ ਜ਼ਿਆਦਾ ਹੋਵੇਗੀ ਇਹਦੇ ਉੱਤੇ ਬਹੁਤ ਸਾਰੇ ਰਿਸਰਚ ਪੇਪਰ ਮੈਡੀਕਲ ਜਰਨਲਸ ਦੇ ਵਿੱਚ ਤੇ ਬਾਕੀ ਜਰਨਲਸ ਦੇ ਵਿੱਚ ਪਬਲਿਸ਼ ਹੋਏ ਹੋਏ ਹੈ ਆ ਅਨੂ ਟੋਟਲ ਕੋਰਿਲੇਸ਼ਨ ਹੁੰਦੀ ਹੈ ਕਿ ਜੀ ਓਵਰ ਪੋਪੂਲੇਸ਼ਨ ਦੇ ਨਾਲ ਕ੍ਰਾਈਮ ਵਧਦਾ ਹੈ ਡਰੱਗਸ ਦਾ ਜਿਹੜਾ ਅੱਜ ਬਹੁਤ ਅਖਿਆ ਹੋਇਆ ਮੁੱਦਾ ਹੈਗਾ ਪੰਜਾਬ ਦੇ ਵਿੱਚ ਉਹ ਇਹਦੇ ਨਾਲ ਹੈਗਾ ਜਦੋਂ ਸਾਡੀ ਓਵਰ ਪੋਪੂਲੇਸ਼ਨ ਇੱਕ ਪੁਆਇੰਟ ਹੁੰਦਾ ਜਿੱਥੇ ਰਾਈਟ ਪੋਪੂਲੇਸ਼ਨ ਹੁੰਦੀ ਹੈ ਜਦੋਂ ਉਹ ਰਾਈਟ ਤੇ ਆ ਜਾਂਦੀ ਹੈ ਤੇ ਲੋਕਾਂ ਨੂੰ ਜਿਹੜੀ ਕੁਆਲਿਟੀ ਆਫ ਲਾਈਫ ਹੈ ਅੱਜ ਪੰਜਾਬ ਦੇ ਵਿੱਚ ਇੱਕ ਹੋਰ ਬਹੁਤ ਵੱਡਾ ਮੁੱਦਾ ਹੈਗਾ ਦੈਟ ਇਜ਼ ਕਿ ਸਾਡੇ ਜਿਹੜੇ ਬੱਚੇ ਹੈਗੇ ਆ ਉਹ ਪੰਜਾਬ ਨੂੰ ਛੱਡ ਕੇ ਵਿਦੇਸ਼ਾਂ ਦੇ ਵਿੱਚ ਜਾ ਰਹੇ ਉਹਦਾ ਮੂਲ ਕਾਰਨ ਹੈ ਕਿ ਜਿਹੜੀ ਸਾਡੀ ਰਿਸੋਰਸਸ ਹੈ ਸਟ੍ਰੈਚ ਹੋਈਆਂ ਭਾਵੇਂ ਉਹ ਸਾਡੀ ਕੁਆਲਿਟੀ ਆਫ ਲਾਈਫ ਬਾਰੇ ਹੋਵੇ ਭਾਵੇਂ ਉਹ ਇਹ ਹੋਵੇ ਕਿ ਸਾਡਾ ਹੈਲਥ ਕੇਅਰ ਸਿਸਟਮ ਫੇਲ ਹੋ ਰਿਹਾ ਹੈ ਸਾਡਾ ਐਜੂਕੇਸ਼ਨ ਸਿਸਟਮ ਫੇਲ ਹੋ ਰਿਹਾ ਹੈ ਸਾਡੀ ਜਿਹੜੀ ਕ੍ਰਾਈਮ ਦੀ ਪ੍ਰਣਾਲੀ ਹੈਗੀ ਹੈ ਉਹ ਬਿਲਕੁਲ ਅੱਜ ਕੋਈ ਆਪਣੇ ਆਪ ਨੂੰ ਤੇ ਸੇਫ ਨਹੀਂ ਫੀਲ ਕਰਦਾ ਤੇ ਮੇਰਾ ਇਹ ਮੰਨਣਾ ਸੀਗਾ ਕਿ ਇਹ ਡਾਇਰੈਕਟਲੀ ਕੋਰਿਲੇਟ ਕਰਦਾ ਹੈਗਾ ਓਵਰ ਪੋਪੂਲੇਸ਼ਨ ਦੇ ਨਾਲ ਅਨ ਦੂਜਾ ਜਿਹੜਾ ਮੇਜਰ ਮੋਟਿਵ ਸੀ ਇਹਦੇ ਪਿੱਛੇ ਆਂਦੇ ਕਿ ਮੈਂ ਇਹ ਸੋਚਦਾ ਹੈਗਾ ਕਿ ਜਿਹੜੀ ਡਿਵੈਲਪਮੈਂਟ ਹੈ ਉਹ ਸੜਕ ਬਣਾਉਣ ਦੇ ਨਾਲ ਨਹੀਂ ਉਹ ਸਟਰੀਟ ਲਾਈਟ ਲਗਾਉਣ ਦੇ ਨਾਲ ਨਹੀਂ ਇੱਕ ਸੀਵਰੇਜ ਪਾਉਣ ਦੇ ਨਾਲ ਨਹੀਂ ਹੈ ਸਾਡੀ ਜਿਹੜੀ ਡਿਵੈਲਪਮੈਂਟ ਹੈ ਉਹ ਪੀੜੀਦਰ ਪੀੜੀ ਚੱਲਣੀ ਚਾਹੀਦੀ ਹੈ ਜਦ ਤੱਕ ਅਸੀਂ ਸਾਫ਼ ਪਾਣੀ ਸਾਫ਼ ਹਵਾ ਇੱਕ ਅੱਛਾ ਵਾਤਾਵਰਣ ਆਪਣੀ ਆਉਣ ਵਾਲੀ ਪੀੜੀ ਨੂੰ ਨਹੀਂ ਦੇ ਸਕਦੇ ਏ ਡਵੈਲਪਮੈਂਟ ਇੱਕ ਸੜਕ ਬਣਾ ਕੇ ਆਏ ਜਾਂ ਇੱਕ ਟਿਊਬ ਲਾਈਨ ਲਾ ਕੇ ਜਾਂ ਨਵਾਂ ਪਾਣੀ ਦਾ ਸਾਧਨ ਦੇ ਕੇ ਨਹੀਂ ਹੋ ਸਕਦਾ ਹੈਗਾ ਸੋ ਇਹ ਇਹ ਬਿੱਲ ਦੇ ਧਿਆਨ ਦੇ ਪਿੱਛੇ ਇਹ ਮੋਟਿਵ ਸੀਗਾ ਕਿ ਅਸੀਂ ਆਉਣ ਵਾਲੀ ਪੀੜ੍ਹੀ ਦੇ ਅੱਖਾਂ ਦੇ ਵਿੱਚ ਨਿਮੋਸ਼ੀ ਨਹੀਂ ਦੇਖਣਾ ਚਾਹੁੰਦੇ ਮੈਂ ਦਾ ਇੱਕ ਛੋਟਾ ਜਿਹਾ ਉਦਾਹਰਨ ਤੁਹਾਨੂੰ ਦੇਵਾਂਗਾ ਪਿਛਲੇ ਵਿਧਾਨ ਸਭਾ 70 ਦੇ ਵਿੱਚ ਵੀ ਐਂ ਜਿਹੜੀ ਅਸੈਂਬਲੀ ਪਿੱਛੇ ਡਿਸਾਲਵ ਹੋ ਗਈ ਹੈ ਜਦੋਂ ਕਾਂਗਰਸ ਦੀ ਸਰਕਾਰ ਸੀ ਉਹਨਾਂ ਲੱਗਦਾ ਲਗਭਗ 600 ਕਰੋੜ ਤੋਂ ਵੱਧ ਬੁੱਧੇ ਨਾਲੇ ਨੂੰ ਸਾਫ਼ ਕਰਨ ਦਾ ਇੱਕ ਪ੍ਰਕਿਰਿਆ ਸ਼ੁਰੂ ਕੀਤੀ ਗਈ ਇਸ ਵਿਧਾਨ ਸਭਾ ਦੇ ਵਿੱਚ ਵੀ ਇੱਕ ਸਪੈਸੀਫਿਕ ਸੁਸਾਇਟੀ ਬਣਾਈ ਕਮੇਟੀ ਬਣਾਈ ਗਈ ਹੈਗੀ ਹੈ ਜਿਹੜੀ ਕਿ ਗੁੱਡੇ ਨਾਲੇ ਨੂੰ ਤੇ ਉਹਦੇ ਉਹਦੇ ਨਾਲ ਉਹਦੀ ਸਫਾਈ ਵਾਸਤੇ ਉਹ ਉਹਨੂੰ ਉਹਦੀ ਦੇਖਭਾਲ ਕਰਦੀ ਹੈਗੀ ਹੈ ਮੇਰਾ ਇਸ਼ੂ ਇਹ ਹੈ ਜੀ ਕਿ ਗੁੱਡੇ ਨਾਲਾ ਇੱਕ ਸਾਫ ਸੁਥਰਾ ਰਿਵੜ ਤੋਂ ਇੱਕ ਜ਼ਹਿਰ ਦਾ ਕੇਂਦਰ ਕਿੱਦਾਂ ਬਣ ਤੇ ਉਹਨੂੰ ਕਿਦਾਂ ਅਸੀਂ ਦੁਬਾਰਾ ਠੀਕ ਕਰ ਸਕਦੇ ਹਾਂ ਤਾਂ ਉਹਦੇ ਵਿੱਚ ਜਿਹੜੀ ਓਵਰ ਪੋਪੂਲੇਸ਼ਨ ਹੈ ਇੱਕ ਬਹੁਤ ਵੱਡਾ ਕਾਰਨ ਹੈ ਇਸ ਚੀਜ਼ ਨੂੰ ਸਾਰਾ ਮੱਦੇ ਨਜ਼ਰ ਲਾ ਕੇ ਇਹ ਬਿੱਲ ਮੈਂ ਜਿਹੜਾ ਹੈਗਾ ਸਪੀਕਰ ਸਾਹਿਬ ਦੇ ਨਿਮਿਤ ਕੀਤਾ ਹੈਗਾ ਤਾਂ ਉਹਨਾਂ ਨੂੰ ਹੀ ਬੇਨਤੀ ਕੀਤੀ ਹੈ ਕਿ ਤੁਸੀਂ ਆਮ ਵਾਲੇ ਸੱਤ ਦੇ ਵਿੱਚ ਇਹਨੂੰ ਰੱਖਿਆ ਜਾਵੇ ਕੀ ਲੱਗਦਾ ਹੈ ਕਿ ਇਹ ਲੈ ਕੇ ਪੋਲਿਟিক্যাল ਲੋਕ ਹੋ ਜਾ ਤਾਂ ਵੀ ਕਰ ਸਕਦੇ ਨੇ ਜਾਂ ਸਾਥ ਵੀ ਦੇ ਸਕਦੇ ਨੇ ਕਿ ਹਰ ਤੱਕ ਤੋਂ ਦੀ ਸੋਚ ਉਹਨਾਂ ਲਗਲੀ ਜਨਤੀਸ ਟੀਮ ਲਈ ਕਾਂਗਰਸ ਆਪਣੇ ਪਾਰਟਨਰ ਕਿਹਾ ਉਹਦੀ ਗੱਲਬਾਤ ਹੋਈ ਦੋਨਾਂ ਕਲੇਸਪਰ ਸਰ ਇਹ ਇੱਕ ਪ੍ਰਾਈਵੇਟ ਮੈਂਬਰ ਬਿਲ ਹੈ ਵਿਧਾਨ ਸਭਾ ਦੇ ਵਿੱਚ ਅਸੀਂ ਕੋਈ ਵੀ ਲੈਜਿਸਲੇਚਰ ਜਿਹੜਾ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਹੈ ਉਹ ਆਪਣੇ ਮਨ ਦੀ ਗੱਲ ਤੇ ਲੋਕਾਂ ਦਾ ਜਿਹੜਾ ਮਨ ਦੀ ਗੱਲ ਹੈਗੀ ਹੈ ਇਹ ਉਹਦੀ ਜ਼ਰੂਰਤ ਮੰਦੀ ਹੈਗੀ ਹੈ ਕਿ ਉੱਥੇ ਰੱਖਿਆ ਜਾਵੇ ਐਂਡ ਸਭ ਤੋਂ ਵੱਡਾ ਲੋਕਤੰਤਰ ਦੇ ਵਿੱਚ ਜਿਹੜਾ ਮੂਲ ਮੰਤਰ ਹੈਗਾ ਉਹ ਹੈ ਡਿਬੇਟ ਅੱਜ ਇਹ ਵਿਧਾਨ ਸਭਾ ਦੇ ਵਿੱਚ ਜਦੋਂ ਵੀ ਜਾਏਗਾ ਐਂਡ ਸਾਡੀ ਸੁਸਾਇਟੀ ਦੇ ਵਿੱਚ ਅੱਜ ਮੇਰਾ ਮੂਲ ਇਹ ਸੀਗਾ ਕਿ ਇਹ ਸੁਸਾਇਟੀ ਦੇ ਵਿੱਚ ਇਹਦੇ ਬਾਰੇ ਗੱਲ ਹੋਵੇ ਵਿਧਾਨ ਸਭਾ ਦੇ ਵਿੱਚ ਇਹਦੇ ਉੱਤੇ ਡਿਸਕਸ਼ਨ ਹੋਵੇ ਜਿਵੇਂ ਸਾਰਿਆਂ ਦੀ ਸੱਭ ਸੰਮਤੀ ਹੋਵੇਗੀ ਅਗਰ ਉਹਨਾਂ ਨੂੰ ਇਹ ਲੱਗੂਗਾ ਕਿ ਇਹ ਪੰਜਾਬ ਪੱਖੀ ਬਿਲ ਹੈਗਾ ਸਾਡੀ ਆਉਣ ਵਾਲੀ ਪੀੜ੍ਹੀਆਂ ਦੇ ਵਾਸਤੇ ਇਹ ਬਿਲ ਬਿਲਕੁਲ کارਗਾਰ ਹੈਗਾ ਤੇ ਇਹ ਉਹਨੂੰ ਅਡਾਪਟ ਕਰ ਲਾਂਗੇ ਅਗਰ ਇਹਦੇ ਵਿੱਚ ਕੋਈ ਸੰਸ਼ੋਧਨ ਕਰਨ ਦੀ ਲੋੜ ਹੈ ਕੋਈ ਚੇਂजेस ਕਰਨ ਦੀ ਲੋੜ ਹੈ ਤੇ ਇਹ ਵਿਧਾਨ ਸਭਾ ਕੋ ਪੂਰਾ ਪਾਵਰ ਹੈ ਇਹ ਉਹਦੇ ਵਿੱਚ ਚੇਂजेस ਕਰ ਸਕਦੀ ਹੈ ਅਗਰ ਉਹਨਾਂ ਨੂੰ ਇਹ ਲੱਗਦਾ ਹੈ ਕਿ ਇਹਦੇ ਨਾਲ ਪੰਜਾਬ ਦੇ ਹਿੱਤ ਨਹੀਂ ਪੂਰੇ ਜਾ ਸਕਦੇ ਤੇ ਜਿਹੜੇ ਐਮ ਐਲ ਐ ਸਹਿਬਾਨ ਹੈ ਇਹਦੇ ਉੱਤੇ VOTING ਕਰਕੇ ਇਹਨੂੰ ਰਿਜੈਕਟ ਕਰ ਸਕਦੇ ਹਨ ਲੇਕਿਨ ਮੇਰਾ ਵੀ ਮੂਲ ਮੋਟੇ ਬੇਸਿਕ ਹੈ ਕਿ ਓਵਰ ਪੋਪੂਲੇਸ਼ਨ ਦੇ ਉੱਤੇ ਆਮ ਸੱਤਾ ਦੇ ਵਿੱਚ ਆਮ ਸੋਸਾਇਟੀ ਦੇ ਵਿੱਚ ਸਾਡੇ ਘਰਾਂ ਦੇ ਵਿੱਚ ਡਿਸਕਸ਼ਨ ਹੋਣੀ ਚਾਹੀਦੀ ਹੈ ਕਿ ਅਸੀਂ ਆਪਣੇ ਬੱਚਿਆਂ ਦੀ ਕੁਆਲਿਟੀ ਆਫ ਲਾਈਫ ਜਿਹੜੇ ਸਾਡੇ ਬੱਚੇ ਇੱਥੇ ਜਨਮ ਲੈ ਰਹੇ ਆ ਉਹ ਸਾਡੀ ਅੱਖਾਂ ਦੇ ਸਾਹਮਣੇ ਰਹਿਣ ਤੇ ਅਸੀਂ ਪੰਜਾਬ ਨੂੰ ਵੱਧਦਾ ਫਲਦਾ ਦੇਖ ਸਕੀਏ